ਸੰਗਰੂਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦੇ ਹੋਏ ਇੱਕ ਗੈਂਗ ਦੇ ਚਾਰ ਮੈਂਬਰਾਂ ਨੂੰ ਕਾਬੂ ਕੀਤਾ ਹੈ। ਪੁਲਿਸ ਨੇ ਆਰੋਪੀਆਂ ਤੋਂ ਤਿੰਨ ਦੇਸੀ ਪਿਸਤੌਲ ਤੇ ਕਈ ਜ਼ਿੰਦਾ ਕਾਰਤੂਸ ਬਰਾਮਦ ਕੀਤੇ ਨੇ। ਐਸਐਸਪੀ ਮਨਦੀਪ ਸਿੰਘ ਸਿੱਧੂ ਨੇ ਦੱਸਿਆ ਕਿ ਫੜੇ ਗਏ ਆਰੋਪੀ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸਨ, ਜਿਸ ਤੋਂ ਪਹਿਲਾਂ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਆਸ਼ੂ, ਜੱਗੀ, ਲੱਖਾ ਤੇ ਮੁਹੰਮਦ ਅਕਰਮ ਉਰਫ ਭੂਰਾ, ਇਹਨਾਂ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋਏ ਹਾਂ। ਇਹਨਾਂ ਕੋਲੋਂ ਸਾਨੂੰ ਇੱਕ ਤਿੰਨ ਸੌ ਪੰਦਰਾਂ ਬੋਰ, ਇੱਕ ਬਾਰਾਂ ਬੋਰ, ਇੱਕ ਸੱਤ ਪੁਆਇੰਟ ਛੇ ਪੰਜ ਜਿਹੜਾ ਤਿੰਨ ਪਿਸਤੌਲ ਰਿਕਵਰ ਹੋਏ ਆ, ਕੁਛ ਰੋਡਸ ਰਿਕਵਰ ਹੋਈਆਂ। ਇਹਨਾਂ ਦਾ ਮੇਨ ਮਕਸਦ ਇਹ ਰੀਗਰੁਪਿੰਗ ਕਰਕੇ ਇਹਨਾਂ ਨੇ ਬੱਗੀ ਉਰਫ ਐਕਟਰ, ਜਿਹੜਾ ਕਿ ਚਰਚਿਤ ਜਿਹੜਾ ਸਾਡੇ ਗੈਂਗਸਟਰ ਫਿਗਰ ਹੋਇਆ, ਉਹਨੂੰ ਮਾਰਨ ਦੀ ਇਹਨਾਂ ਦੀ ਪਲਾਨ ਸੀ। ਅਸੀਂ ਉਹ ਇਹਨਾਂ ਨੂੰ ਵਿਦ ਵੈਪਨ ਫੜ ਕੇ ਤੇ ਇਹਨਾਂ ਨੂੰ ਕਾਬੂ ਕਰਨ 'ਚ ਕਾਮਯਾਬ ਹੋਏ ਹਾਂ। ਹਜੇ ਇਹਦੇ 'ਚ ਤਫਤੀਸ਼ ਬਾਕੀ ਹੈ। ਇਹਨਾਂ ਸਾਰਿਆਂ ਤੇ ਹੀ ਮੁਕੱਦਮੇ ਜਿਹੜੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਹੈ।
ਸਰ, ਗਲਤੀ ਹੋ ਗਈ ਸਾਤੋਂ ਜੀ।
ਨਹੀਂ, ਗਲਤੀ ਤਾਂ ਹੋ ਗਈ, ਕਾਰਨ ਕੀ ਸੀ ਤੁਹਾਡਾ ਉਸ ਮਾਰਨ ਦਾ?
ਕਾਰਨ ਕਾਰਨ ਸਾਡਾ ਇਹ ਸੀਗਾ ਜੀ ਕਿ ਸਾਡੀ ਪਹਿਲਾਂ ਉਹਨਾਂ ਨਾਲ ਲੜਾਈ ਹੋਈ ਸੀ ਸਾਡੇ ਮੁਹੱਲੇ 'ਚੋਂ ਕੁੜੀ ਪਿੱਛੇ ਜੀ। ਸਾਨੂੰ ਬਾਅਦ 'ਚੋਂ ਧਮਕੀਆਂ ਦਿੰਦੇ ਸੀ ਵੀ ਸਾਡਾ ਇੱਕ ਮਾਰਿਆ ਹੋਇਆ ਅਤੇ ਅਸੀਂ ਤੁਹਾਨੂੰ ਵੀ ਮਾਰ ਦਾਂਗੇ, ਰਾਜੀਨਾਮਾ ਕਰ ਲਓ। ਥਾਨੇ ਰਾਜੀਨਾਮਾ ਕਰ ਲਿਆ ਜੀ ਉਹਨਾਂ ਨਾਲ ਅਤੇ ਸਾਨੂੰ ਦੁਖੀ ਕੀਤਾ ਜਾਂਦਾ ਜੀ ਬਹੁਤ।
ਤੁਹਾਡੀ ਕੋਈ ਗੈਂਗਵਾਰ ਦਾ ਵੀ ਨਤੀਜਾ ਸੀ?
ਤੋਂ ਟੌਰਚਰ ਕਰਦਾ ਸੀ ਬੱਗੀ?
ਪੁਰਾਣੀ ਰੰਜਿਸ਼ ਚਲੀ ਆਉਂਦੀ ਸੀ?
ਪੁਰਾਣੀ ਨਹੀਂ, ਬਸ ਹੁਣ ਹੀ ਲੜਾਈ ਹੋਈ ਸੀਗੀ ਜੀ ਉਹਨਾਂ ਨਾਲ ਸਾਡੀ, ਉਹ ਰੌਲਾ ਸੀਗਾ ਜੀ ਬਸ।
ਫਿਲਹਾਲ ਪੁਲਿਸ ਵੱਲੋਂ ਫਰਾਰ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ। ਸੰਗਰੂਰ ਤੋਂ ਰਜੇਸ਼ ਕੋਹਲੀ, Jagbani ਟੀਵੀ।